ਪੀਓ ਐਨਹਾਂਸਮੈਂਟ ਵਾਪਸ ਲਓ, ਵਾਪਸ ਲਓ, ਵਾਪਸ ਲਓ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਸਾਥੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮੋਹਾਲੀ ਦੇ ਸੈਕਟਰ ਛਿਹੱਤਰ ਤੋਂ ਅੱਸੀ Anti Enhancement Sangharsh Committee ਵੱਲੋਂ ਅਲਾਟੀਆਂ ਅਤੇ ਖਰੀਦਦਾਰਾਂ ਤੋਂ ਵੱਧ ਪੈਸੇ ਵਸੂਲਣ ਦੇ ਚੱਲਦੇ ਹੋਏ ਅੱਜ ਪੁੱਡਾ ਭਵਨ ਮੋਹਾਲੀ ਦੇ ਬਾਹਰ ਕੀਤਾ ਗਿਆ ਸੰਘਰਸ਼।
ਕਾਰਨ ਇਦਾਂ ਜੀ, ਸਾਨੂੰ ਦੋ ਸਾਲ ਪਹਿਲਾਂ ਨੋਟਿਸ ਆਉਣ ਲੱਗੇ ਸੀਗੇ, ਸਾਨੂੰ ਅੱਜ ਰਾਹਤ ਮਿਲ ਰਹੀ, ਕੱਲ ਮਿਲ ਰਹੀ, ਸਾਡਾ ਬੇਵਕੂਫ ਬਣਾ ਰਹੇ। ਪਿਛਲੇ ਚੌਵੀ ਦਿਨ ਧਰਨਾ ਲਾਇਆ ਸੀਗਾ, ਉਦੋਂ ਅਸੀਂ ਸੈਕਟਰੀ ਸਾਹਿਬ ਨਾਲ ਮੀਟਿੰਗ ਕੀਤੀ, ਤੁਹਾਡਾ ਛੇਤੀ ਹੱਲ ਹੋ ਰਿਹਾ, ਪਰ ਕੋਈ ਹੱਲ ਨਹੀਂ ਹੋਇਆ। ਤੇ ਅਸੀਂ ਅੱਜ ਆ ਦੇਖ ਲਓ, ਜਿੰਨੇ ਬਜ਼ੁਰਗ, ਮੇਰੀਆਂ ਮਾਤਾਵਾਂ ਭੈਣਾਂ ਆਈਆਂ ਨੇ, ਨੌਜਵਾਨ ਆਏ ਨੇ, ਅੱਜ ਇਹੋ ਜਿਹੀ ਗਰਮੀ 'ਚ ਬਾਹਰ ਨਿਕਲੇ ਨੇ। ਇਹ ਕੋਠੀਆਂ ਵਾਲੇ ਨੇ, ਜੇ ਕੋਠੀਆਂ ਵਾਲੇ ਇਹ ਦਿਨਾਂ 'ਚ ਬਾਹਰ ਨਿਕਲ ਸਕਦੇ, ਅੱਗੇ ਬਰਸਾਤ ਆ ਜਾਊਗੀ, ਡੱਡੂ ਵਾਂਗੂ ਸਭ ਨੇ ਬਾਹਰ ਨਿਕਲ ਜਾਣਾ। ਇਹਨਾਂ ਦੀ ਨਾਨੀ ਯਾਦ ਕਰਾ ਦਾਂਗੇ ਇਸ ਤਾਂ। ਜੇ ਸਾਡਾ ਵੀਹ ਦਿਨ 'ਚ ਰਾਹਤ ਨਾ ਮਿਲੀ, ਅਸੀਂ ਵੀਹ ਦਿਨ ਦਾ ਅਲਟੀਮੇਟਮ ਦੇ ਰਹੇ ਹਾਂ, ਵੀਹ ਜੂਨ ਤੱਕ। ਜੇ ਵੀਹ ਜੂਨ ਤੱਕ ਸਾਡਾ ਕੁਝ ਹੋ ਗਿਆ ਠੀਕ ਹੈ, ਨਹੀਂ ਉਹ ਤੋਂ ਬਾਅਦ ਅਸੀਂ ਏਅਰਪੋਰਟ ਰੋਡ ਬੰਦ ਕਰਾਂਗੇ।
ਕਾਰਨ ਕੀ ਹੋ ਗਿਆ ਤੁਹਾਨੂੰ ਅੱਜ ਇਕੱਠਾ ਹੋਣਾ ਪਿਆ?
ਕਾਰਨ ਇਹ ਹੈ ਜੀ, ਸਾਡੇ ਪਲਾਟਾਂ ਦੇ ਵਧੀਆ ਕੀਮਤਾਂ ਪੱਚੀ ਸੌ ਚੌਂਹਠ ਰੁਪਏ ਗਜ ਪਾਤੀ, ਪਰ ਸਕੇਅਰ ਯਾਰਡ ਜੋ ਕੋਈ ਬਣਦੀ ਨਹੀਂ ਸੀਗੀ, ਉਹ ਸਭ ਤੋਂ ਵਾਧੂ ਕੀਮਤ ਲੈ ਰਹੇ ਨੇ। ਸਾਡੇ ਸੈਕਟਰਾਂ ਦੀਆਂ ਸਾਈਟਾਂ, ਮੈਂ ਕਹਿੰਦਾ ਵੀ ਹਜ਼ਾਰਾਂ ਕਰੋੜਾਂ ਰੁਪਏ ਦੀ ਵੇਚਤੀ ਇਹਨਾਂ ਨੇ। ਉਹ ਹਜ਼ਾਰਾਂ ਕਰੋੜਾਂ ਰੁਪਈਆ ਪਰ ਸਾਤੇ ਨਹੀਂ ਲਾਇਆ। ਉਹ ਆਪਣਾ ਫੰਡ ਇਕੱਠਾ ਕਰੀ ਜਾਂਦੇ, ਪਤਾ ਨਹੀਂ ਕਿੱਥੇ ਲਾ ਰਹੇ ਆ। ਸਾਡੀ ਸੋਚ ਤੋਂ ਬਾਹਰ ਆ, ਸਾਡਾ ਪੈਸਾ ਲੋਕਾਂ ਨੂੰ ਦੇ ਰਹੇ, ਸਾਤੋਂ ਫੇਰ ਲੈ ਰਹੇ। ਅਸੀਂ ਤਾਂ ਬੇਵਕੂਫ ਹੋਏ। ਨਾ ਕੋਈ ਕੋਈ ਲੈਟਰ ਪਹਿਲਾਂ ਦਿੱਤਾ, ਨਾ ਕੋਈ ਲਿਸਟ ਦਿੱਤੀ ਵੀ ਹਾਂ ਤੁਹਾਡਾ ਇਹ ਮੈਥਮੈਟਿਕਸ ਨਾਲ ਵੀ ਇਹ ਹੁਣ ਲਿਸਟ ਬਣਦੀ ਹੈ ਵੀ ਇਸ ਹਿਸਾਬ ਨਾਲ ਅਸੀਂ ਪੈਸੇ ਪਾਏ ਨੇ। ਕੋਈ ਹਿਸਾਬ ਕਿਤਾਬ ਨਹੀਂ ਇਹਨਾਂ ਕੋਲ, ਬਸ ਚੋਰ ਬਜ਼ਾਰੀ ਕਰ ਰਹੇ ਹੈ। ਬਾਰਾਂ ਪਰਸੈਂਟ ਅਠਾਰਾਂ ਪਰਸੈਂਟ ਵਿਆਜ ਪਾ ਰਹੇ ਹੈ, ਧਮਕੀਆਂ ਦੇ ਰਹੇ ਹੈ, ਡਰਾ ਰਹੇ ਹੈ ਵੀ ਤੁਹਾਡੇ ਪਲਾਟ ਵੀ ਕੈਂਸਲ ਹੋ ਜਾਣਗੇ। ਉਹ ਬਿਨਾਂ ਇਨਫੋਰਮੇਸ਼ਨ ਕਰ ਰਹੇ ਸਾਰਾ ਕੁਝ। ਅਸੀਂ ਬੇਨਤੀ ਕਰੂੰਗੇ, ਛੇਤੀ ਛੇਤੀ ਨੋਟਿਸ ਬੰਦ ਕਰੇ ਜਾਣ। ਜੇ ਨਾ ਕੀਤੇ, ਅਸੀਂ ਵੀਹ ਜੂਨ ਤੋਂ ਬਾਅਦ ਇੱਕ ਵੱਡਾ ਸੰਘਰਸ਼ ਆਰੰਭ ਦੇਣਾ।
ਇਸ ਤੋਂ ਪਹਿਲਾਂ ਵੀ ਤੁਹਾਡੀ ਮੀਟਿੰਗ ਹੋਈ ਸੀ, ਉਹਦਾ ਕੀ
ਸੈਕਟਰੀ ਸਾਹਿਬ ਵਿਕਾਸ ਗਰਗ ਜੀ ਨਾਲ ਮੀਟਿੰਗ ਹੋਈ ਸੀਗੀ ਪਿੱਛੇ ਜੇ ਹੋ ਗਏ ਪੰਦਰਾਂ ਦਿਨ, ਵਿਸ਼ਵਾਸ ਦਵਾਇਆ ਸੀ, ਹੋ ਰਿਹਾ। ਹਰੇਕ ਵਾਰੀ ਸਾਨੂੰ ਇੱਕ ਲੱਕੜ ਦਾ ਮੁੰਡਾ ਦੇ ਦਿੰਦੇ, ਹੋ ਰਿਹਾ, ਪਰ ਕਦੇ ਵੀ ਨਾ ਕੋਈ ਹੋਇਆ ਨਹੀਂ, ਹੋ ਰਿਹਾ ਬਸ ਇਹ।
ਐਮਐਲਏ ਸਾਹਿਬ ਵੀ ਵਿੱਚ ਮੀਟਿੰਗ 'ਚ ਆਏ ਸੀ, ਉਦੋਂ ਵੀ
ਐਮਐਲਏ ਸਾਹਿਬ ਨੇ ਅੱਠ ਸੌ ਚੌਵੀ ਰੁਪਏ ਦੀ ਲੈਟਰ ਗਮਾਡਾ ਤੋਂ ਪਾਸ ਕਰਾਤੀ। ਉਹ ਤੋਂ ਬਾਅਦ ਲੈਟਰ ਸੈਕਟਰੀਆਂ ਕੋਲ ਗਈ, ਸੈਕਟਰੀ ਚੀਫ ਸੈਕਟਰੀ ਕੋਲ, ਚੀਫ ਸੈਕਟਰੀ ਮੁੜ ਕੇ ਆ ਗਈ। ਉਹ ਉੱਥੇ ਹੀ ਘੁੰਮੀ ਜਾਂਦੇ ਉੱਪਰ ਹੇਠ ਉੱਪਰ ਹੇਠ, ਪਰ ਕੋਈ ਵੀ ਨਾ ਤਾਂ ਕਿਸੇ ਮੰਤਰੀ ਨੇ ਕਿਹਾ ਵੀ ਮੀਟਿੰਗ ਕਰ ਰਹੇ ਆ, ਕੋਈ ਡਿਸੀਜਨ ਨਹੀਂ ਲਿਆ। ਮੈਂ ਕਹੂੰਗਾ ਵੀ ਡਿਸੀਜਨ ਛੇਤੀ ਲਿਆ ਜਾਵੇ।
ਨਵਜੋਤ ਸਿੰਘ ਬਾਦਸ਼ਾਹ ਹੈ, ਮੇਰੇ ਵਾਈਫ ਵਾਰਡ ਨੰਬਰ ਇਕੱਤੀ ਤੋਂ ਕਾਉਂਸਲਰ ਨੇ।
ਅੱਜ ਤੁਸੀਂ ਗਮਾਡਾ ਦੇ ਬਾਹਰ ਪ੍ਰੋਟੈਸਟ ਕਰਨ ਆਏ, ਕੀ ਕਾਰਨ ਪ੍ਰੋਟੈਸਟ ਕਰਨਾ ਪਿਆ?
ਇਹ ਪ੍ਰੋਟੈਸਟ ਦਾ ਜਿਹੜਾ ਮੁੱਖ ਕਾਰਨ ਇਹ ਹੈ ਕਿ ਇਹਨਾਂ ਨੇ ਸਾਡੇ ਉੱਤੇ ਇਨਹਾਂਸਮੈਂਟ ਦੇ ਨਾਮ ਦੇ ਵਿੱਚ ਲੱਖਾਂ ਰੁਪਈਆ ਜਿਹੜਾ ਹੈਗਾ ਉਹ ਸਾਡੇ ਕੱਢ ਕੇ ਸਾਨੂੰ ਨੋਟਿਸ ਕੱਢ ਦਿੱਤੇ ਆ। ਔਰ ਹੋਰ ਇਸ ਤੋਂ ਵੀ ਸਿਤਮ ਦੀ ਗੱਲ ਇਹ ਹੈ ਕਿ ਜਿਹੜਾ ਉਹ ਪੈਸੇ ਨੂੰ ਇੱਕ ਮਹੀਨੇ 'ਚ ਨਹੀਂ ਭਰੇਗਾ, ਉਸ ਦੇ ਉੱਤੇ ਪਹਿਲੇ ਬਾਰਾਂ ਪਰਸੈਂਟ ਪਰਸੈਂਟ ਅਗਲੇ ਤਿੰਨ ਮਹੀਨੇ 'ਚ ਫਿਰ ਅਠਾਰਾਂ ਪਰਸੈਂਟ ਵਿਆਜ ਮਤਲਬ ਕਿ ਜਿਹੜਾ ਲਗਾਇਆ ਜਾਊਗਾ। ਤੁਸੀਂ ਆਪ ਸਮਝ ਸਕਦੇ ਹੋ ਕਿ ਅਠਾਰਾਂ ਅਠਾਰਾਂ ਪਰਸੈਂਟ ਤਾਂ ਯਾਰ ਬਾਣੀਏ ਨਹੀਂ ਲੈਂਦੇ ਹੈਗੇ, ਇਹ ਕਿਵੇਂ ਸਾਡੇ ਤੇ ਲਾ ਰਹੇ ਆ? ਅਸੀਂ ਇਹਨਾਂ ਨੂੰ ਵਾਰ-ਵਾਰ ਕੈਲਕੂਲੇਸ਼ਨ ਸ਼ੀਟ ਮੰਗ ਰਹੇ ਹਾਂ ਕਿ ਤੁਸੀਂ ਸਾਨੂੰ ਦੱਸੋ ਕਿ ਇਹ ਪੈਸਾ ਤੁਸੀਂ ਕਿਹੜੀ ਕੈਲਕੂਲੇਸ਼ਨ ਕਿਵੇਂ ਕਰਕੇ ਕੱਢਿਆ, ਬਟ ਇਹ ਟੱਸ ਤੋਂ ਮੱਸ ਨਹੀਂ ਹੋ ਰਹੇ ਹੈਗੇ ਔਰ ਇਹਨਾਂ ਨੇ ਧੜਾ ਧੜ ਨੋਟਿਸ ਕੱਢਣੇ ਸ਼ੁਰੂ ਕੀਤੇ ਹੋਏ ਆ। ਜੀ।
ਕੀ ਹੋਣੇ ਤੁਹਾਡੇ
ਸੌਰੀ?
ਅਗਲੀ ਕੀ ਮੰਗ ਹੋਏਗੀ? ਸੁਣਵਾਈ ਨਹੀਂ ਕਰਦੇ ਇਹ ਤੁਹਾਨੂੰ।
ਅਗਲੀ ਮੰਗ, ਅਸੀਂ ਪਿਛਲੇ ਦਿਨੀ ਵੀ ਪ੍ਰੈਸ ਕਾਨਫਰੰਸ ਕੀਤੀ ਸੀਗੀ। ਅਸੀਂ ਮੋਹਾਲੀ ਦੀ ਸਾਰੀ ਪ੍ਰੈਸ ਦੇ ਜਿਹੜੇ ਹੈਗੇ ਆ ਬਹੁਤ ਧੰਨਵਾਦੀ ਆ, ਜਿਨ੍ਹਾਂ ਨੇ ਸਾਡੇ ਛਿਹੱਤਰ ਤੋਂ ਅੱਸੀ ਅਲੋਟੀਆਂ ਦੀ ਆਵਾਜ਼ ਆ ਜਿਹੜੀ ਉਹ ਬੜੇ ਜ਼ੋਰ ਸ਼ੋਰ ਨਾਲ ਚੱਕੀ ਸੀਗੀ ਔਰ ਗਮਾਡਾ ਅਧਿਕਾਰੀਆਂ ਨਾਲ ਵੀ ਗੱਲ ਕੀਤੀ ਸੀ। ਕਈ ਵਾਰੀ ਪ੍ਰੈਸ ਦੇ ਕਹਿਣ ਤੇ ਗਮਾਡਾ ਅਧਿਕਾਰੀ ਆਪਣਾ ਸਪਸ਼ਟੀਕਰਨ ਵੀ ਦੇ ਚੁੱਕੇ ਕਿ ਅਸੀਂ ਇਸ ਨੂੰ ਇੰਨੇ ਪੈਸੇ ਫਾਲਤੂ ਪਾਏ ਆ ਔਰ ਅਸੀਂ ਇਹਨਾਂ ਨੂੰ ਘਟਾਵਾਂਗੇ, ਪਰ ਫਾਈਲੀ ਤੌਰ ਦੇ ਉੱਤੇ ਪੇਪਰ ਵਰਕ ਦੇ ਵਿੱਚ ਉਹ ਕੋਈ ਕੁਝ ਵੀ ਨਹੀਂ ਕਰ ਰਹੇ। ਸਾਡੀ ਮੰਗ ਇਹ ਹੈ ਕਿ ਜਲਦ ਤੋਂ ਜਲਦ ਜਿਹੜੀ ਇਹ ਵਾਧੂ ਕੀਮਤ ਉਹ ਵਾਪਸ ਲਈ ਜਾਵੇ।
ਇੱਕ ਚੌਵੀ ਸੌ ਦੀ ਮੰਗ ਕੀਤੀ ਜਾ ਰਹੀ ਹੈ, ਉਹ ਕੀ ਚੀਜ਼ ਹੈਗੀ? ਇੱਕ ਚੌਵੀ ਸੌ ਦੀ ਵੀ ਮੰਗ ਕੀਤੀ ਜਾ ਰਹੀ ਹੈ, ਉਹ ਕਿਆ ਹੈ?
ਜੀ ਦੇਖੋ, ਇਹਨਾਂ ਨੇ ਕੋਈ ਸਾਢੇ ਅੱਠ ਸੌ, ਨੌ ਸੌ, ਹਜ਼ਾਰ ਰੁਪਏ ਦੇ ਕਰੀਬ ਤਾਂ ਬੋਗਸ ਅਮਾਉਂਟ ਪਾਈ ਹੋਈ ਹੈ, ਜਿਹੜੀ ਕਿ ਸਾਡੇ ਛਿਹੱਤਰ ਅੱਸੀ ਨਾਲ ਸੰਬੰਧ ਹੀ ਨਹੀਂ ਰੱਖਦੀ ਹੈਗੀ। ਉਸ ਤੋਂ ਇਲਾਵਾ ਇਨਹਾਂਸਮੈਂਟ ਦੇ ਰੂਪ ਚ ਕਿ ਅਸੀਂ ਕਿਸਾਨਾਂ ਨੂੰ ਜੀ ਇੰਨੇ ਪੈਸੇ ਦਿੱਤੇ ਆ। ਮੈਂ ਮੰਨ ਗਿਆ, ਜੇ ਕਿਸਾਨਾਂ ਨੂੰ ਪੈਸੇ ਦਿੱਤੇ ਸੀ ਤਾਂ ਉਦੋਂ ਸਾਨੂੰ ਨੋਟਿਸ ਕਿਉਂ ਨਹੀਂ ਭੇਜੇ ਹੈਗੇ ਕਿ ਭਾਈ ਤੁਹਾਡੇ ਅਗੇਂਸਟ ਇਹ ਇੰਨੀ ਥੋੜੀ ਇਨਹਾਂਸਮੈਂਟ ਬਣਦੀ ਹੈ? ਅੱਜ ਇਹ ਦੋ ਹਜ਼ਾਰ ਚੌਵੀ ਤੇਈ ਦੋ ਹਜ਼ਾਰ ਤੇਈ ਦੇ ਵਿੱਚ ਸਾਨੂੰ ਨੋਟਿਸ ਕੱਢਣੇ ਸ਼ੁਰੂ ਕਰਤੇ ਔਰ ਅਸੀਂ ਮੰਗ ਕਰਦੇ ਹਾਂ ਕਿ ਉਹ ਚੌਵੀ ਸੌ ਰੁਪਈਆ ਜਿਹੜਾ ਸਾਨੂੰ ਪਹਿਲਾਂ ਕੈਲਕੂਲੇਸ਼ਨ ਪ੍ਰੋਵਾਈਡ ਕਰਨ, ਸਾਡੇ ਨਾਲ ਟੇਬਲ ਟਾਕ ਕਰਨ ਔਰ ਅਸੀਂ ਫਿਰ ਦੇਖਾਂਗੇ ਕਿ ਸਾਡੇ ਅਗੇਂਸਟ ਕੋਈ ਨਿਕਲਦੀ ਕਿਵੇਂ ਨਿਕਲਦੀ ਹੈ, ਸਾਨੂੰ ਉਹ ਦੱਸਣ ਤੇ ਅਸੀਂ ਫਿਰ ਉਸ ਤੋਂ ਬਾਅਦ ਅਗਲਾ ਕਦਮ ਜਿਹੜਾ ਉਹ ਚੱਕਾਂਗੇ ਜੀ।
ਸਾਰਿਆਂ ਨੂੰ। ਤੇ ਸਰ, ਮੈਨੂੰ ਜਿਹੜਾ ਸੁਨੇਹਾ ਦੇ ਕੇ ਭੇਜਿਆ ਗਿਆ ਹੈ ਕਿ ਜਿਹੜਾ ਛਿਹੱਤਰ ਤੋਂ ਅੱਸੀ ਦਾ ਜਿਹੜਾ ਅਲੋਟੀਆਂ ਦੀ ਜਿਹੜੀ ਡਿਮਾਂਡ ਹੈਗੀ ਹੈ, ਉਹਦੇ ਤੇ ਜਿਹੜੀ ਹੈ ਫਾਈਲ ਅੰਡਰ ਪ੍ਰੋਸੈਸ ਹੈਗੀ ਹੈ, ਵੀ ਇਹ ਨਹੀਂ ਹੈ ਵੀ ਕੰਮ ਰੁਕਿਆ ਹੋਇਆ ਹੈ, ਬਟ ਹਾਂ ਜ਼ਰੂਰ ਹੈ ਫਾਈਲ ਅੰਡਰ ਪ੍ਰੋਸੈਸ ਹੈ, ਥੋੜਾ ਟਾਈਮ ਲੱਗ ਗਿਆ, ਬਟ ਇਹਨੂੰ ਅਸੀਂ ਛੇਤੀ ਤੋਂ ਛੇਤੀ ਔਨ ਵਾਰ ਫੁਟਿੰਗ ਇਹਨੂੰ ਪ੍ਰੋਸੈਸ ਇਹਦਾ ਸਿਰੇ ਚੜਾਵਾਂਗੇ। ਤੇ ਇਹਦੀ ਟਾਈਮਲਾਈਨ ਅਜੇ ਫਿਲਹਾਲ ਨਹੀਂ ਮੈਂ ਦੱਸ ਸਕਦਾ ਤੇ ਬਟ ਇਹਨੂੰ ਵਾਰ ਫੁਟਿੰਗ ਤੇ ਅਸੀਂ ਕਰਾਂਗੇ।